ਮੇਰਾ ਨਾਮ ਜਤਿੰਦਰ ਸਿੰਘ ਹੈ ਜੀ, ਪਿੰਡ ਬੜਲਾ, ਤਹਿਸੀਲ ਦਸੂਹਾ, ਡਿਸਟ੍ਰਿਕਟ ਹੁਸ਼ਿਆਰਪੁਰ।
ਓਕੇ ਜੀ। ਜਿਵੇਂ ਬੋਡੀ ਸਰਵਿਸ ਆਪਾਂ ਨੇ ਯੂਜ਼ ਕੀਤਾ, ਪਹਿਲਾਂ ਕੀ ਕੀ ਪ੍ਰੋਬਲਮਾਂ ਸੀ?
ਦੱਸੋ।
ਪਹਿਲੇ ਜਿੱਦਾਂ ਪੈਰਾਂ 'ਚ ਦਰਦ ਵਗੈਰਾ, ਸਾਹ ਦੀ ਪ੍ਰੋਬਲਮ ਸੀਗੀ।
ਓਕੇ ਜੀ।
ਤੇ ਸਰੀਰ ਵਿੱਚ ਕਾਫੀ ਦਰਦਾਂ ਵਗੈਰਾ ਰਹਿੰਦੀਆਂ ਸੀਗੀਆਂ।
ਕਿੰਨੇ ਟਾਈਮ ਤੋਂ ਭੈਣ ਜੀ ਪ੍ਰੋਬਲਮ ਸੀ ਤੁਹਾਨੂੰ?
ਇਹ ਦੇਖੋ ਜੀ, 4-5 ਸਾਲ ਪਹਿਲੇ ਤੋਂ ਸੀ।
4-5 ਸਾਲਾਂ ਤੋਂ ਪ੍ਰੋਬਲਮ ਸੀ।
ਹਾਂਜੀ।
ਮਤਲਬ ਪੈਰਾਂ 'ਚ ਦਰਦ ਹੁੰਦਾ ਸੀ?
ਹਾਂਜੀ।
ਸਾਹ ਚੜ੍ਹਦਾ ਸੀ?
ਸਾਹ ਚੜ੍ਹਦਾ ਸੀ।
ਮਤਲਬ ਤੁਰਦਿਆਂ ਨੂੰ, ਚੱਲਦਿਆਂ ਨੂੰ ਹੀ?
ਚਲਦਿਆਂ ਨੂੰ ਵੀ ਚੜ੍ਹਦਾ ਸੀ, ਥੋੜਾ ਜਿਹਾ ਕੰਮ ਕਰਨਾ ਘਰ ਦਾ, ਫਿਰ ਵੀ ਥਕਾਵਟ ਹੋ ਜਾਂਦੀ ਸੀ।
ਓਕੇ, ਬੀਪੀ ਵਗੈਰਾ ਜੀ?
ਬੀਪੀ ਮੇਰਾ ਲੋ ਰਹਿੰਦਾ ਸੀ।
ਠੀਕ ਹੈ ਜੀ।
ਹਾਂਜੀ।
ਨੀਂਦ ਵਗੈਰਾ ਜੀ?
ਨੀਂਦ ਵਗੈਰਾ ਨਹੀਂ ਆਉਂਦੀ ਸੀਗੀ ਜੀ।
ਓਕੇ, ਮੈਂ ਕਾਫੀ ਪ੍ਰੋਬਲਮਾਂ ਤੋਂ ਬਾਅਦ ਜਿਵੇਂ ਤੁਸੀਂ ਇਹ ਵਰਤਿਆ, ਮਤਲਬ 50 ਦਿਨ ਯੂਜ਼ ਕੀਤਾ।
ਬਿਲਕੁਲ।
ਹੁਣ ਕਿੱਦਾਂ ਜੀ?
ਹੁਣ ਦੇਖੋ ਜੀ ਠੀਕ ਹੈਗਾ।
ਓਕੇ।
ਤਕਰੀਬਨ ਸਭ ਕੁਝ ਠੀਕ ਹੈਗਾ।
ਮਤਲਬ ਬੀਪੀ ਵੀ ਤੁਹਾਡਾ ਠੀਕ ਹੈ?
ਹਾਂਜੀ।
ਪੈਰਾਂ 'ਚ ਦਰਦ ਹੁੰਦਾ ਸੀ, ਉਹ ਵੀ ਠੀਕ ਹੈ?
ਨਹੀਂ, ਬਿਲਕੁਲ ਨਹੀਂ ਹੈ, ਸਭ ਠੀਕ ਠਾਕ।
ਨੀਂਦ ਵੀ ਸਹੀ ਆਉਂਦੀ ਹੈ?
ਬਿਲਕੁਲ ਠੀਕ।
ਸਾਹ ਵੀ ਨਹੀਂ ਚੜ੍ਹਦਾ ਜੀ ਹੁਣ?
ਨਹੀਂ ਜੀ, ਬਿਲਕੁਲ ਓਕੇ ਰਿਪੋਰਟ ਹੈ ਜਾਨੀ ਕਿ।
ਓਕੇ ਰਿਪੋਰਟ ਹੈ ਜੀ।
ਹਾਂਜੀ।
ਓਕੇ, ਦਵਾਈਆਂ ਭੈਣ ਜੀ ਬਹੁਤ ਖਾਧੀਆਂ ਹੋਣਗੀਆਂ ਪਹਿਲਾਂ?
ਹਾਂਜੀ, ਕਾਫੀ ਜ਼ਿਆਦਾ ਖਾਧੀਆਂ।
ਓਕੇ, ਕਾਫੀ ਦਵਾਈਆਂ ਖਾਧੀਆਂ।
ਕਾਫੀ ਖਾ ਲਈਆਂ, ਹਾਂਜੀ।
ਓਕੇ, ਜਿਵੇਂ ਲੱਖਾਂ ਲੋਕ ਵੀਡੀਓ ਦੇਖਣਗੇ ਭੈਣ ਜੀ ਸੋਸ਼ਲ ਮੀਡੀਆ ਦੇ ਉੱਤੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਸੁਨੇਹਾ ਇਹੀ ਹੈ ਕਿ ਇਹਨਾਂ ਦਵਾਈਆਂ ਵਗੈਰਾ ਤੇ ਵੀ ਪੈਸੇ ਖਰਚ ਕਰਦੇ ਆ, ਲੇਕਿਨ ਇਹ ਪ੍ਰੋਡਕਟ ਯੂਜ਼ ਕਰਕੇ ਦੇਖੋ, ਇਹਨਾਂ ਦਾ ਬੈਨੀਫਿਟ ਹੀ ਹੈ ਤੇ ਇਹਨਾਂ ਦਾ ਕੋਈ ਡਿਫੈਕਟ ਨਹੀਂ ਹੈਗਾ।
ਓਕੇ ਜੀ।
ਹਾਂਜੀ।
ਭੈਣ ਜੀ, ਜਿਵੇਂ ਤੁਸੀਂ ਕੰਮ ਕਰਦੇ ਸੀ ਘਰ ਦਾ ਪਹਿਲਾਂ, ਉਹ ਕੋਈ ਕੰਮ ਕਰਨ 'ਚ ਦਿੱਕਤ ਆਉਂਦੀ ਸੀ ਕੋਈ?
ਹਾਂਜੀ, ਦੇਖੋ ਜੀ, ਥੋੜਾ ਜਿਹਾ ਕੰਮ ਕਰਕੇ ਥਕਾਵਟ ਹੋ ਜਾਂਦੀ ਸੀ, ਦਿਲ ਕਰਨਾ ਕਿ ਮੈਂ ਥੋੜਾ ਦੇਰ ਰੈਸਟ ਕਰ ਲਵਾਂ।
ਓਕੇ ਜੀ।
ਲੇਕਿਨ ਹੁਣ ਇਹ ਕਿ ਜਿੰਨਾ ਵੀ ਕੰਮ ਕਰੋ ਵਧੀਆ ਹੈ, ਠੀਕ ਹੈ।
ਹੁਣ ਕੋਈ ਥਕਾਵਟ ਨਹੀਂ ਹੁੰਦੀ? ਬਿਲਕੁਲ ਓਕੇ।
ਥਕਾਵਟ ਨਹੀਂ, ਹਾਂਜੀ।
ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਚਲੋ ਅਸੀਂ ਵੀ ਇਹਨਾਂ ਨੂੰ ਦਵਾਇਆ ਪਹਿਲੇ, ਕਾਫੀ ਦਵਾਈਆਂ ਦਵਾਈਆਂ, ਪ੍ਰੋਬਲਮ ਸੀਗੀ ਕਾਫੀ।
ਓਕੇ ਜੀ।
ਦਿਮਾਗ ਦੀ ਵੀ ਪ੍ਰੋਬਲਮ ਰਹੀ ਇਹਨਾਂ ਨੂੰ, ਦਵਾਈ ਕਰਵਾਈ ਸੀਗੀ। ਰਾਤ ਨੂੰ ਜਿੱਦਾਂ ਨਹੀਂ ਸੌਣਾ। ਤੇ ਇਹਦਾ ਕੋਈ ਇੰਨਾ ਵੱਡਾ ਖਰਚਾ ਨਹੀਂ ਹੈ, ਜਿੱਥੇ ਅਸੀਂ ਲੱਖਾਂ ਰੁਪਏ ਖਰਚ ਕਰ ਲੈਂਦੇ, ਤਾਂ ਨਾਰਮਲ ਹੀ ਖਰਚਾ ਹੈ।
ਬਿਲਕੁਲ ਜੀ, ਮੰਨ ਲਓ ਉਹ ਸਾਰੀ ਪ੍ਰੋਬਲਮਾਂ ਖਤਮ ਹੋ ਗਈਆਂ ਹੁਣ।
ਹੁਣ ਠੀਕ ਆ, ਓਕੇ।
ਓਕੇ, ਤੁਸੀਂ ਤਾਂ ਭਾਜੀ ਮੈਨੂੰ ਜੌਬ ਵੀ ਕਿਹੜੇ ਸੈਕਟਰ 'ਚ ਕੀਤੀ ਹੈ?
ਮੈਂ ਗ੍ਰੇਨੇਡੀਅਰ ਗਰੁੱਪ 'ਚ ਕੀਤੀ ਜੀ।
ਓਕੇ, ਆਰਮੀ 'ਚ ਆਏ ਨਾ ਜੀ। ਓਕੇ, ਉਧਰ ਹੀ ਤੁਹਾਡੇ ਸਾਰੇ ਮੈਡੀਕਲ ਖਰਚੇ ਫ੍ਰੀ ਨੇ ਵੈਸੇ, ਹੈ ਨਾ?
ਫ੍ਰੀ ਹੈ।
ਮਤਲਬ ਤੁਸੀਂ ਪਹਿਲੀ ਵਾਰੀ ਇਹ ਸੋਚ ਕੇ ਲਿਆ ਵੀ ਇੱਕ ਵਾਰੀ ਵਰਤ ਕੇ ਦੇਖਦੇ ਆ ਤੇ ਵਧੀਆ ਲੱਗਿਆ, ਓਕੇ ਆ।
ਵੀ ਅਸੀਂ ਖਰਚੇ ਮੈਡੀਕਲ ਦੂਸਰੀਆਂ ਖਾਧੀਆਂ ਮੈਡੀਸਨਾਂ, ਨਹੀਂ ਤਾਂ ਨਹੀਂ ਉਹਦੇ ਹਾਂ, ਉਹਦੇ 'ਚ ਇਹੀ ਡਰ ਰਹਿੰਦਾ ਜਿੱਦਾਂ ਹੁਣ ਕੋਈ ਕਿਡਨੀ 'ਚ ਨਾ ਪ੍ਰੋਬਲਮ ਆ ਜਾਏ।
ਉਹਨਾਂ ਨਾਲ ਫਰਕ ਨਹੀਂ ਪਿਆ। ਹਾਂਜੀ, ਇਹ ਤਾਂ ਗੱਲ ਹੈਗੀ ਹੈ ਜੀ, ਸਹੀ।
ਇਸ ਕਰਕੇ ਉਹ ਬੰਦ ਕਰਤੇ ਸੀ।
ਓਕੇ, ਠੀਕ ਹੈ ਭਾਜੀ, thank you ਜੀ।
ਓਕੇ।